ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਔਰ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਕੀ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ ਬਾਈ। ਠੰਡ ਜੀ ਆ ਯਾਰ, ਠੰਡ ਜੀ ਬਹੁਤ। ਅੱਜ ਤਾਂ ਬੱਦਲ ਬਾਈ ਦਿਖਾ ਰਿਹਾ, ਵੈਦਰ ਮੈਂ ਚੈੱਕ ਕਰਿਆ ਸੀ, ਸੂਰਜ ਤਾਂ ਅੱਜ ਧੁੱਪ ਦਾ ਮਸਾਂ ਹੀ ਨਿਕਲੇ। ਕੱਲ੍ਹ ਵੀ ਮੈਂ ਗਲਤੀ ਕਰ ਲਈ ਸੀ ਬੱਚੇ ਉਡਾ ਕੇ, ਤੰਗ ਕਰਦੇ ਨੇ ਆਉਣਾ। ਤੇ ਆ ਗਏ ਬਾਈ ਆਪਾਂ ਇੱਧਰ ਆ ਕੇ ਇਹਨਾਂ ਨੂੰ ਵੱਡਿਆਂ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਯਾਰ, ਹਨਾ, ਬਾਹਰੇ ਕੱਢ ਦਈਏ ਇਹਨਾਂ ਨੂੰ। ਤੇ ਵਾਹ, ਧੰਨ ਗੁਰੂ ਨਾਨਕ। ਬੱਚਾ ਚੈੱਕ, ਬੱਚੇ ਚੈੱਕ ਕਰੀਏ ਯਾਰ ਵੀ ਕੱਢੇ ਨੇ ਕਿ ਨਾ ਕਬੂਤਰੀ ਜੀ ਨੇ ਦੋਨੇ, ਕੀ ਗੱਲਬਾਤ ਆ। ਇਹ ਵੀ ਅੱਜ ਕਲੀ ਦੁਬਾਰੇ ਸਿੱਟਦਾ ਯਾਰ, ਥੋੜੀ ਸਮੈਲ ਜੀ ਫਿਰ ਲੱਗ ਗਿਆ ਕਰਨ ਇਹ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਇੱਕ ਬੱਚਾ ਕੱਢਿਆ ਯਾਰ, ਨਾ ਦੋਨੇ ਕੱਢ ਲਏ ਬਈ। ਚੈੱਕ ਕਰੋ ਬੱਚੇ ਦੋਨੇ। ਚਲੋ ਸ਼ੁਕਰ ਆ, ਇਹਦੇ ਦੋਨੇ ਬੱਚੇ ਕੱਢ ਲਏ। ਤੇ ਆਹ ਦੋਨੇ ਬੱਚੇ ਵੀ ਠੀਕ ਨੇ। ਆਹ ਤਾਂ ਅੰਡਾ ਖਰਾਬ ਹੀ ਇੱਕ ਤਰ੍ਹਾਂ ਦਾ ਕਬੂਤਰੀ ਜੀ ਦਾ, ਹਨਾ। ਹੁਣ ਦਾਣੇ ਦੂਣੇ ਪਾਈਏ। ਚਲੋ ਬਈ, ਉਹ ਫਿਰ ਦਾਣੇ ਦੂਣੇ ਪਾਈਏ। ਪਾਣੀ ਗਰਮ ਰੱਖਿਆ ਪਿਆ, ਸੋਇਆਬੀਨ ਹੀ ਪਾਵਾਂਗੇ ਯਾਰ, ਸੋਇਆਬੀਨ ਤੇ ਮੂੰਗੀ ਪਾ ਦਿੰਨੇ ਆ ਫਿਰ, ਹੋਰ ਕੀ। ਮਗਜ ਜੇ ਪਏ ਨੇ ਥੋੜ੍ਹੇ ਜਿਹੇ, ਫਿਰ ਕਣਕ ਪਾ ਦਾਂਗੇ ਥੋੜ੍ਹੀ ਜਿਹੀ, ਖਾ ਲਏ ਇਹਨਾਂ ਨੇ। ਉਸ ਤੋਂ ਬਾਅਦ ਦੇਖਦੇ ਹਾਂ। ਨਾ ਨਾ ਉੱਡੋ ਨਾ, ਐਵੇਂ ਨਾ ਕਰੋ ਯਾਰ। ਛਕੋ ਭਾਈ ਛਕੋ, ਖਾਓ ਦਾਣੇ। ਹੋਰ ਆ ਜਿਤਲੀ ਜਿਹੀ ਲਾ ਕੇ ਬਹਿ ਗਈ ਮੈਨੂੰ, ਉਹਦਾ ਤਾਂ ਮੈਨੂੰ ਚੱਕਰ ਨਹੀਂ ਸੀ ਜਿਤਲੀ ਦਾ। ਇੱਕ ਜਿਹੜਾ ਆਪਾਂ ਵੱਡਾ ਬੱਚਾ ਸੀ ਆਪਣਾ ਮੋਜੀ ਵਾਲੀ ਦਾ, ਉਹਦਾ ਮੈਂ ਗੁਲਾਬੀ ਕੱਸ ਜੀ ਕਰਤੀ ਥੋੜ੍ਹੀ ਜਿਹੀ, ਉਹਦਾ ਚੱਕਰ ਪੈਂਦਾ ਸੀ ਬਈ ਮੈਨੂੰ ਵੀ ਉਹ ਨਾ ਕਿਤੇ ਇੱਧਰ ਉੱਧਰ ਤਿੜਕ ਜੇ। ਜੇ ਉਹ ਤਿੜਕ ਜਾਂਦਾ ਫੇਰ ਗੜਬੜ ਹੋ ਜਾਂਦੀ ਆਪਣੀ ਸਾਰੀ ਸਾਰੀ ਗੇਮ ਉਲਟ ਹੋ ਜਾਂਦੀ ਫਿਰ ਤਾਂ। ਬਸ ਉਹਦੀ ਬਚਤ ਰਹਿ ਗਈ, ਉਹ ਆ ਗਿਆ। ਉਹਦੇ ਬਾਅਦ ਜਿਤਲੀ ਤਾਂ ਮੈਂ ਛੱਡ ਕੇ ਵਗ ਗਿਆ ਸੀ ਘਰੇ ਦੁੱਧ ਦੱਧ ਪਾਉਣ, ਉਹਦਾ ਬਾਅਦ ਚ ਆ ਕੇ ਲਾਹੀ ਆ ਮੈਂ। ਉਹਦਾ ਤਾਂ ਐਡਾ ਇਸ਼ੂ ਵੀ ਨਹੀਂ ਸੀ ਜਿਤਲੀ ਦਾ, ਤਾਂ ਤਾਂ ਆਪਾਂ ਵੀ ਸੇਲ ਕਰਨੀ ਆ। ਕਬੂਤਰੀ ਚੰਗੀ ਆ, ਬਸ ਆਹ ਪੁੱਠੇ ਕਰਕੇ ਮਤਲਬ ਬੱਚੇ ਬੁੱਚੇ ਬੱਚੇ ਕਰਕੇ ਉਹ ਕਰਤਾ ਤੀ, ਨਹੀਂ ਤਾਂ ਆਪਾਂ ਨੂੰ ਉਹਦਾ ਤਾਂ ਕੋਈ ਚੱਕਰ ਨਹੀਂ ਸੀ। ਬਸ ਬੱਚੇ ਬਹਿ ਗਏ।
ਬਸ ਹੁਣ ਮੰਨ ਕੇ ਚਲੋ ਬਈ ਫਰਵਰੀ ਪੰਦਰਾਂ, ਅੱਜ ਪੰਦਰਾਂ ਕੁ ਦਿਨ ਰਹਿ ਗਏ, ਅੱਜ ਹੋ ਗਈ ਸੋਲਾਂ ਤਰੀਕ, ਦਸ ਬਾਰਾਂ ਪੰਦਰਾਂ ਕੁ ਦਿਨ ਰਹਿ ਗਏ। ਪੰਦਰਾਂ ਕੁ ਦਿਨਾਂ ਤੋਂ ਆਹ ਜਿਹੜੀ ਮੋ ਬੋਦੀ ਵਾਲੀ ਕਬੂਤਰੀ, ਇਹਦੇ ਨਾਲ ਕਬੂਤਰ ਆ, ਉਹ ਅੱਡ ਕਰ ਦਾਂਗੇ ਆਪਾਂ। ਤੇ ਕਿਉਂ ਬੱਚਾ ਬਥੇ ਵਧੀਆ ਹੋ ਜਾਊਗਾ ਪੰਦਰਾਂ ਦਿਨਾਂ ਨੂੰ ਬੱਚਾ ਪੂਰਾ, ਉੱਦਾਂ ਬਸ ਅੱਡ ਕਰ ਦਾਂਗੇ। ਅਤੇ ਉਦੋਂ ਬਾਅਦ ਕਾਲਖੀ ਦੇ ਚੀਨੇ ਵਾਲਾ ਬੱਚਾ ਰਹਿ ਜੂ, ਇਹ ਵੀ ਨਾਲ ਹੀ ਹੋ ਜੂਗਾ ਕਿ ਵਧੀਆ, ਇਹ ਵੀ ਇਕੱਲੇ ਹੀ ਆ, ਹੋ ਜੂਗਾ ਸੈੱਟ ਆ ਅੱਡ ਕਰ। ਹੁਣ ਇੱਧਰ ਕਬੂਤਰ ਕਬੂਤਰ ਰੱਖਾਂਗੇ ਇਕੱਲੇ, ਕਿਉਂ ਦੋ ਤਿੰਨ ਕਬੂਤਰ ਆ ਪਹਿਲਾਂ ਇੱਧਰ ਹੋ ਗਏ, ਦੋ ਕਬੂਤਰ ਚੀਨਾ ਹੋ ਗਿਆ ਹੈ ਨਾ, ਅਤੇ ਆਹ ਚਿੱਟੀਆਂ ਜਿਹੀਆਂ ਦਾ ਹੋ ਗਿਆ, ਅਤੇ ਗਾਹਾਂ ਦੇਖਦੇ ਹਾਂ, ਤਾਂ ਕਰਕੇ ਅੱਡ ਹੀ ਕਰਾਂਗੇ ਹੁਣ ਇਹਨਾਂ ਨੂੰ। ਕਬੂਤਰ ਕਬੂਤਰੀਆਂ ਉੱਧਰ ਪੱਠਿਆਂ 'ਚ ਛੱਡ ਦਾਂਗੇ ਬੱਚਿਆਂ, ਛੋਟੇ ਬੱਚਿਆਂ 'ਚ, ਕਬੂਤਰੀਆਂ ਦਾ ਕੋਈ ਇਸ਼ੂ ਨਹੀਂ ਹੈਗਾ ਐਡਾ। ਉਹਨਾਂ ਨੂੰ ਪਾਣੀ ਪੂਣੀ ਰੱਖ ਜਾਂਗੇ ਆਪਾਂ, ਪਾਣੀ ਪੂਣੀ ਰੱਖ ਕੇ। ਅੱਜ ਤਾਂ ਮੁਸ਼ਕਲ ਆ ਧੁੱਪ, ਠੰਡ ਤਾਂ ਠੀਕ ਹੈ, ਧੁੰਦ ਜੀ ਤਾਂ ਵਗ ਗਈ ਅਜੇ, ਬਾਹਰੇ ਨਹੀਂ ਪਤਾ, ਊਂ ਪਿੰਡ 'ਚ ਤਾਂ ਧੁੰਦ ਜੀ ਵਗ ਗਈ। ਬਾਕੀ ਚੱਲ ਦੇਖਦੇ ਹਾਂ। ਸੈਟਅਪ ਆਪਾਂ ਸਾਫ਼ ਸਫਾਈ ਕਰਤੀ ਸਾਰੀ ਸੈਟਅਪ ਦੀ, ਝਾੜੂ ਝੂੜੂ ਮਾਰਿਆ ਪਿਆ ਬਾਈ। ਸਵੇਰੇ ਆ ਕੇ ਮੈਂ ਝਾੜੂ ਮਾਰਨਾ, ਸ਼ਾਮ ਨੂੰ ਬਿੱਠਾਂ ਬੁੱਠਾਂ ਕਰਦੇ ਨੇ ਜਿਹੜੀਆਂ, ਚਲੋ ਹੂੰਝ ਦਿੰਦਾ ਹੁੰਦਾ ਮੈਂ ਸਾਰੀਆਂ, ਇੱਕ ਬੁਰਾ ਜਿਹਾ ਨਹੀਂ ਲੱਗਦਾ ਫਿਰ ਕੋਈ ਆ ਜੇ ਨਾ ਮਿੱਤਰ ਪਿਆਰਾ ਨਾ, ਜਾਂ ਗੰਦ ਜਿਹਾ ਪਾ ਰੱਖਿਆ ਉਹਦੇ ਕਰਕੇ। ਹਾਂ ਵੀ ਤਾਂ ਕਰਕੇ ਆਪਾਂ ਸਾਫ਼ ਕਰ ਦਿੰਦੇ ਹੁੰਦੇ ਹਾਂ। ਆਹ ਪਾਲਕ ਪੂਲਕ ਜਾਂ ਬਾੜੀ ਵੀ ਲਾਈ ਹੋਈ ਆ ਆਪਣੀ। ਅਤੇ ਬਸ ਹੁਣ ਇਹਨਾਂ ਨੂੰ ਖਾਣ ਦਿਓ ਬਈ ਦਾਣੇ ਦੂਣੇ, ਆਪਾਂ ਮਾੜੀ ਜਿਹੀ ਕਣਕ ਪਾ ਦਾਂਗੇ, ਉਹ ਰੱਜ ਕੇ ਜੇ ਖਾ ਲੈਣਗੇ, ਬੱਚਿਆਂ ਨੂੰ ਚੋਗਾ ਚਾਗਾ ਦੇ ਦੇਣਗੇ। ਫਿਰ ਸ਼ਾਮ ਨੂੰ ਹੀ ਪਾਵਾਂਗੇ ਹੁਣ ਇਹਨਾਂ ਨੂੰ ਪਾਣੀ ਪੂਣੀ ਭਰਨ ਵੇਲੇ, ਜਦੋਂ ਕਰਦਾ ਵੀਡੀਓ ਕੰਟੀਨਿਊ ਮੈਂ। ਸ਼ਾਮ ਦੇ ਬਈ ਪੰਜ ਵੱਜ ਗਏ, ਆਪਾਂ ਸਾਢੇ ਦਸ ਵਜੇ ਆਪਣੀ ਕਬੂਤਰੀ ਉਡਾ ਕੇ ਗਏ ਸੀ ਚਿਤਲੀ। ਉਹ ਫਿਰਦੇ, ਚੈੱਕ ਕਰੋ ਝੋਟੀ ਆਹ ਜਵਾਕਾਂ ਦੇ ਵੀ ਉੱਡ ਜਾਂਦੇ ਨੇ, ਆਹ ਫਿਰਦੀ ਹੈ ਤਾਂ ਤੜਕੇ ਦੀ ਉੜੀ। ਆਪ ਸਾਡੇ ਪਿੰਡੋਂ ਮੁੰਡੇ ਲਵੇ ਲਾਉਣ ਵਾਲੇ ਸੀ ਜਿਹੜੇ ਸਾਡੇ ਐਂ ਉੱਡਦੇ ਨੇ, ਸਾਡੇ ਐਂ ਉੱਡਦੇ ਨੇ, ਉਹ ਫਿਰਦੀ ਆ ਤੜਕੇ ਦੀ ਉੱਡੀ। ਉਹਨੂੰ ਕੋਈ ਚੱਕਰ ਹੀ ਨਹੀਂ ਹੈਗਾ ਹਜੇ ਤੱਕ ਵੀ ਆਏ ਜਾਂ ਆਏ ਹਨਾ। ਅਤੇ ਕਬੂਤਰ ਆਪਾਂ ਕੱਢ ਕੇ ਬਾਈ ਦਾਣੇ ਦੂਣੇ ਲਾ ਪਾ ਤੇ ਇਹਨਾਂ ਨੂੰ, ਸੋਇਆਬੀਨ ਪਾਈ ਸੀ ਅਤੇ ਸੋਇਆਬੀਨ ਇਹਨਾਂ ਨੇ ਲਈ ਖਾ। ਹੁਣ ਇਹਨਾਂ ਨੂੰ ਪਾਉਣੇ ਆ ਬਾਈ ਕਣਕ, ਅਤੇ ਦੂਜੇ ਬੱਚਿਆਂ ਬੁੱਚਿਆਂ ਨੂੰ ਸਾਰਿਆਂ ਨੂੰ ਪਾ ਦਾਂਗੇ ਹਨਾ, ਕੋਈ ਚੱਕਰ ਨਹੀਂ। ਜਾਨਵਰ ਆਪਣੇ ਓਕੇ ਨੇ ਸਾਰੇ। ਲਓ ਜੀ ਛਕੋ, ਕੱਲੀ ਉਹ ਫਿਰਦੀ ਆ ਬੁੱਕਦੀ। ਚੀਨਾ ਜਿਹੜਾ ਆ ਗਿਆ ਯਾਰ, ਹੈਪੀ ਤੋੜ ਗਿਆ ਉਹ ਚੀਨਾ ਜਿਹਾ, ਤੜਕੇ ਦੀ ਛੱਡੀ ਹੋਈ ਆ। ਇਹਦਾ ਕਹਿੰਦਾ ਵੀ ਫਿਰਦੀ ਆ ਵਧੀਆ, ਗਿੱਧੇ ਮਾਰਦੀ, ਐਵੇਂ ਦੀ ਕੋਈ ਗੱਲ ਹੀ ਨਹੀਂ ਹੈਗੀ। ਤੂੰ ਅੰਦਰ ਕੀ ਕਰਦਾ ਯਾਰ?
ਚੀਨਾ ਯਾਰ ਵੀ ਹੁਣ ਚੱਲ ਬਹਿ ਜਾਊਗਾ ਆ ਕੇ। ਹਜੇ ਵੀ ਉਹ ਹਜੇ ਚੰਗੀ ਬਈ, ਐ ਨਹੀਂ ਹੈਗਾ ਵੀ ਫਿਰ ਬਹਿੰਦੀ ਆ, ਪੂਰੀ ਚੰਗੀ ਫਿਰਦੀ ਆ ਹਲੇ ਤੱਕ। ਆ ਵੱਡਿਆਂ ਬੱਚਿਆਂ ਨੂੰ ਵੀ ਪਾ ਦਈਏ ਯਾਰ ਦਾਣੇ, ਦੂਜੀ ਟਰੇ 'ਚ ਹੀ ਪਾ ਦਿੰਦੇ ਆ, ਇਹ 'ਚ ਪਾ ਦਿੰਦੇ ਆ ਬਾਈ ਵੱਡਿਆਂ ਨੂੰ। ਹੁਣ ਛੋਟਿਆਂ ਨੂੰ ਵੀ ਪਾਵਾਂਗੇ, ਕੋਈ ਇਸ਼ੂ ਨਹੀਂ ਹੈਗਾ ਛੋਟਿਆਂ ਦਾ ਵੀ ਐਂ ਤਾਂ, ਤੇ ਸਾਰਿਆਂ ਨੂੰ ਹੀ ਪਾਵਾਂਗੇ ਦਾਣੇ ਤਾਂ। ਇੰਨੇ ਚੱਲ ਵਾਰੀ ਵਾਰੀ ਖਾ ਲੈਣਗੇ ਯਾਰ। ਹੁਣ ਮਾੜੇ ਮਾੜੇ ਜਿਹੇ ਪਿੱਛੇ ਇੰਨੇ ਚੱਲ ਆਪਣੀ ਕਬੂਤਰੀ ਵੀ ਆ ਜਾਊਗੀ। ਹੁਣ ਤਾਂ ਆਉਣਾ ਹੱਕ ਬਣਦਾ ਉਹਦਾ। ਆਏ ਹਾਏ, ਹੈਪੀ ਆ ਵੀ ਉਡਾ ਗਿਆ ਪਤੰਦਰ। ਇੰਨਾ ਤਾਂ ਕੋਈ ਉਹੀ ਨਹੀਂ ਕਰਦਾ ਹੁੰਦਾ ਜਿੰਨਾ ਹੈਪੀ ਕਰ ਗਿਆ। ਚੱਕੋ ਭਾਈ, ਇਹਨਾਂ ਨੂੰ ਖਾਣ ਦੇ ਦਾਣੇ। ਚੱਕੋ। ਕਿੱਥੇ ਫਿਰਦੀ ਆ? ਫਿਰਦੀ ਆ ਭੁੱਖ ਦੀ ਝੋਟੀ ਆਪਣੀ ਹਲੇ ਤਾਂ ਆ ਫਿਰਦੀ ਆ ਬਈ। ਆ ਚੀਨਾ ਫਿਰਦਾ ਤਾਂ ਹਾਂ, ਤੇ ਚਿਤਲੀ ਫਿਰਦੀ ਆ, ਆ ਫਿਰਦੀ ਆ ਚਿਤਲੀ। ਇਹ ਤਾਂ ਵਧੀਆ ਚੰਗੀ ਫਿਰਦੀ ਆ, ਐਵੇਂ ਦਾ ਕੋਈ ਚੱਕਰ ਨਹੀਂ, ਫਿਰਨ ਦੇ ਹਲੇ ਤਾਂ। ਹੈਪੀ ਲਾਉਂਦਾ ਫਿਰਦਾ Kabootar. ਚੀਨਾ ਜਿਹਾ ਉੱਚੇ ਖੜਾ ਯਾਰ ਆਪਣਾ। ਆਹ ਤਾਂ ਕਿਸੇ ਦਾ ਉਹ ਫਿਰਦਾ ਚੀਨਾ ਆਪਣਾ ਜਮਾ ਆਹ ਫਿਰਦਾ ਚੀਨਾ। ਆ ਚਿੱਟੀਆਂ ਦਾ ਚੱਲ ਇੱਧਰ ਕੱਢਤਾ ਹੂੰ, ਕੋਈ ਚੱਕਰ ਨਹੀਂ, ਫਿਰ ਆਪਾਂ ਇਹਨੂੰ ਬਾੜ ਦਾਂਗੇ ਗੁੰਡੇ 'ਚ ਉੱਧਰ, ਤੇ ਉਹ ਕੋਈ ਇਸ਼ੂ ਨਹੀਂ ਹੈਗਾ। ਪੂਰੀ ਘੁੰਮੀ ਜਾਂਦੀ ਆ ਇਹ ਤਾਂ ਕਰਕੇ। ਆਹ ਫਿਰਦੀ ਆ, ਕਰੋ ਚੈੱਕ ਚਤਲੀ। ਇਹ ਵੇਚਣੀ ਆ ਬਈ ਆਪਾਂ, ਸ਼ੇਅਰ ਕਰਨੀ ਆ। ਚੱਲ ਦੇਖਦੇ ਆ ਬਾਕੀ। ਲਓ ਜੀ Kabootar ਬਾਈ ਆਪਾਂ ਲਾ ਲਏ ਸਾਰੇ, ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਚੀਨੇ ਨੂੰ ਦਾਣੇ ਖਾ ਲੂਗਾ ਚੀਨਾ, ਥੋੜੇ ਦਾਣੇ ਪਾ ਦਈਏ। ਤੇ ਚੀਨਾ ਵਿਚਾਰਾ ਉਹਦਾ ਉੱਡਿਆ ਹੋਇਆ, ਐਵੇਂ ਚੀਨੇ ਨੇ ਦਾਣੇ ਖਾਦੇ ਨਹੀਂ ਤਾਂ ਕਰਕੇ। ਤੇ ਪਾਣੀ ਵੀ ਪਾ ਦਈਏ।
ਚੱਕ ਭਾਈ, ਪਾਣੀ ਵੀ ਪਾਤਾ, ਹੁਣ ਦੂਜਿਆਂ ਨੂੰ ਵੀ ਪਾਣੀ ਪਾ ਹੀ ਦਈਏ। ਤਿਤਲੀ ਜੀ ਤੜਕੇ ਦੀ ਉੜੀ ਫਿਰਦੀ ਲੈ ਅੱਜ। ਹੁਣ ਬਈ ਅਗਲਾ ਕਹਿੰਦਾ ਵੀ ਉਹਦੇ ਉੱਡਦੇ ਨੇ, ਇਹਦੇ ਉੱਡਦੇ ਨੇ। ਆਹ ਚੈੱਕ ਕਰੋ, Kabootar ਆਪਣੇ ਉੱਡਦੇ। ਚੱਕੋ ਜੀ ਗਰਮ ਪਾਣੀ ਪੀਓ, ਐਸ਼ ਕਰੋ। ਇਹ ਤੜਕੇ ਪਿਆ ਪੀ ਲੈਣਗੇ, ਉਹ ਵੀ ਕੋਈ ਇਸ਼ੂ ਨਹੀਂ ਪਾਣੀ ਤੇ। ਤਿਤਲੀ ਦੇ ਤੜਕੇ ਦੀ ਨੇ ਕੁਛ ਨਹੀਂ ਪੀਤਾ, ਹੁਣ ਪੀਓ ਵੀ। ਉੜੀ ਫਿਰ ਤੜਕੇ ਦੀ ਇਹ। ਹੈਪੀ ਕਹਿੰਦਾ ਵੀ ਬੈਠੀ ਨਹੀਂ, ਕਹਿੰਦਾ ਕੇਰਾਂ ਵੀ ਬੰਦ ਹੋ ਰਿਹਾ ਕਬੂਤਰੀ ਜਮਾ। ਚੱਕੋ ਭਾਈ, ਚੱਕੋ, ਇਹਨਾਂ ਦਾ ਕਰਤਾ ਜਮਾ ਨਿੱਲ। ਹੈਪੀ ਨੇ ਚੀਨਾ ਜਿਹਾ ਕਰ ਥੋੜਾ ਜਿਹਾ, ਚਲ ਬਹਿ ਗਿਆ ਸ਼ੁਕਰ। ਜੇ ਹੁਣ ਇੰਨਾ ਟਾਈਮ ਹੋ ਜਾਂਦਾ ਫਿਰ ਨਹੀਂ ਬਹਿੰਦੇ Kabootar. ਲਓ ਭਾਈ, ਜਮਾ ਓਕੇ ਦੀ ਰਿਪੋਰਟ ਹੋ ਗਈ। ਤੇ ਬਾਕੀ ਬਈ ਚਲੋ, ਜੇ ਵੀਡੀਓ ਵਧੀਆ ਲੱਗੇ ਯਾਰ ਲਾਈਕ ਕਰੋ, ਕਮੈਂਟ ਕਰੋ ਹਨਾ, ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ ਬਾਈ।